ਪਿਛਲੇ ਦਿਨੀਂ ਭਾਰਤ ਪਾਕਿਸਤਾਨ ਵਿਚਕਾਰ ਬਣੇ ਤਣਾਅ ਦੌਰਾਨ ਸਰਹੱਦੀ ਪਿੰਡਾਂ ਵਿੱਚ ਫੌਜ ਜਿਹੜੀ ਆ ਉਹ ਲੱਗ ਗਈ ਸੀ ਤੇ ਸਰਹੱਦੀ ਪਿੰਡ ਖਾਲੀ ਕਰਨ ਨੂੰ ਵੀ ਕਿਹਾ ਗਿਆ ਸੀਗਾ, ਪਰ ਸਰਹੱਦੀ ਪਿੰਡਾਂ ਦੇ ਲੋਕਾਂ ਨੇ ਕਿਹਾ ਸੀ ਕਿ ਉਹ ਪਿੰਡ ਛੱਡ ਕੇ ਨਹੀਂ ਜਾਣਗੇ, ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਗੇ ਅਤੇ ਫੌਜ ਦੀ ਸੇਵਾ ਜਿਹੜੀ ਆ ਉਹ ਕਰਨਗੇ। ਤਾਂ ਅੱਜ ਅਸੀਂ ਤੁਹਾਨੂੰ ਇੱਕ ਐਸੇ ਬੱਚੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਦਿਨ ਰਾਤ ਫੌਜ ਦੀ ਸੇਵਾ ਜਿਹੜੀ ਆ ਉਹ ਕੀਤੀ ਆ। ਆਪਣੇ ਹੱਥੀਂ ਦੁੱਧ, ਦਹੀਂ, ਬਰਫ਼ ਤੱਕ ਉਹ ਬੱਚਾ ਜਿਹੜਾ ਉਹ ਲਿਜਾਂਦਾ ਰਿਹਾ। ਨਾ ਦਿਨ ਦੇਖਿਆ, ਨਾ ਰਾਤ ਦੇਖੀ। ਦਿਨ ਰਾਤ ਬੱਚਾ ਜਿਹੜਾ ਉਹ ਫੌਜੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਉਹ ਖੜਿਆ ਨਜ਼ਰ ਆਇਆ। ਅੱਜ ਅਸੀਂ ਉਸ ਪਰਿਵਾਰ ਕੋਲੇ ਪਹੁੰਚੇ ਹਾਂ, ਸਾਡੇ ਨਾਲ ਪਰਿਵਾਰ ਮੌਜੂਦ ਆ, ਗੱਲਬਾਤ ਕਰ ਲੈਂਦੇ ਹਾਂ। ਭਾਜੀ, ਨਾਮ ਕੀ ਹੈ ਤੁਹਾਡਾ?
ਸੋਨਾ ਸਿੰਘ।
ਸੋਨਾ ਸਿੰਘ ਜੀ, ਪਿੰਡ ਦੀ ਗੱਲ ਕਰੀਏ ਤਾਂ ਪਿੰਡ 'ਚ ਕਿੰਨੀ ਕੁ ਫੌਜ ਜਿਹੜੀ ਆ ਉਹ ਲੱਗੀ ਸੀਗੀ ਉਸ ਟਾਈਮ ਜਦੋਂ ਤਣਾਅ ਬਣਿਆ ਭਾਰਤ ਪਾਕਿਸਤਾਨ ਵਿਚਕਾਰ?
ਕਾਫੀ ਫੌਜ ਲੱਗੀ ਸੀਗੀ ਜੀ। ਹਾਂਜੀ। ਤੇ ਸਾਡੀ ਜ਼ਮੀਨ 'ਚ ਹੀ ਆਣ ਕੇ ਬੈਠੇ ਸੀਗੇ। ਹਾਂਜੀ। ਤੇ ਬੇਟੇ ਸਾਡੇ ਨੇ ਬਹੁਤ ਉਹਨਾਂ ਦੀ ਸੇਵਾ ਕੀਤੀ ਹੈ, ਦਿਨ ਪੈ ਰਾਤ ਹੀ। ਉਹਨਾਂ ਨੇ ਵੀ ਅੱਗੋਂ ਬਹੁਤ ਪਿਆਰ ਦਿੱਤਾ ਬੇਟੇ ਸਾਡੇ ਨੂੰ। ਹਾਂਜੀ, ਜੋ ਵੀ ਖਾਣ ਪੀਣ ਦਾ ਸਮਾਨ ਇਹਨੂੰ ਦਿੰਦੇ ਰਹੇ ਆ ਤੇ ਇਹਨੇ ਹੀ ਬਹੁਤ ਉਹਨਾਂ ਨੂੰ ਬਰਫ਼, ਦੁੱਧ, ਲੱਸੀ ਵਗੈਰਾ, ਚਾਹ ਦੋ ਤਿੰਨ ਟਾਈਮ ਬਹੁਤ ਹੀ ਇਹਨੇ ਵੀ ਸੇਵਾ ਕੀਤੀ ਹੈ ਜੀ।
ਤੁਹਾਡੇ ਪਿੰਡ ਨੂੰ ਵੀ ਜਿੱਦਾਂ ਦੱਸਿਆ ਜਾ ਰਿਹਾ ਸੀਗਾ ਕਿ ਬਾਕੀ ਪਿੰਡਾਂ ਵਿੱਚ, ਕਈ ਪਿੰਡਾਂ ਵਿੱਚ ਅਨਾਉਂਸਮੈਂਟ ਜਿਹੜੀ ਆ ਉਹ ਲੋਕਾਂ ਦੇ ਕਰਾ ਦਿੱਤੀ ਗਈ ਹੈ ਕਿ ਪਿੰਡ ਜਿਹੜੇ ਉਹ ਖਾਲੀ ਕਰ ਦਿਓ। ਤੁਹਾਡੇ ਪਿੰਡ ਵਿੱਚ ਵੀ ਕੋਈ ਅਨਾਉਂਸਮੈਂਟ ਹੋਈ ਸੀ ਕਿ ਪਿੰਡ ਖਾਲੀ ਕੀਤਾ ਜਾਵੇ?
ਨਹੀਂ ਜੀ, ਸਾਡੇ ਪਿੰਡ ਕੋਈ ਅਨਾਉਂਸਮੈਂਟ ਨਹੀਂ ਹੋਈ ਵੀ ਪਿੰਡ ਖਾਲੀ ਕੀਤਾ ਜਾਵੇ। ਹਾਂਜੀ, ਅਗਰ ਹੁੰਦੀ ਵੀ ਤਾਂ ਫਿਰ ਵੀ ਅਸੀਂ ਇੱਥੇ ਹੀ ਰਹਿਣਾ ਸੀ, ਆਪਦੇ ਘਰ ਹੀ ਫੌਜੀ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨਾ ਸੀਗਾ ਜੀ।
ਪਹਿਲਾਂ ਕੋਈ ਇਦਾਂ ਦੀ ਕੋਈ ਜੰਗ ਦੇਖੀ ਹੈ ਤੁਸੀਂ?
ਨਹੀਂ ਜੀ, ਪਹਿਲਾਂ ਦੀ ਕੋਈ ਨਹੀਂ ਵੇਖੀ ਜੀ। ਹਾਂਜੀ, ਪਹਿਲੀ ਵਾਰ ਹੀ ਸੀਗੀ ਜੀ।
ਜਿੱਦਾਂ ਤੁਸੀਂ ਬੱਚੇ ਬਾਰੇ ਦੱਸ ਰਹੇ ਹੋ, ਬੱਚੇ ਦੀ ਉਮਰ ਕਿੰਨੀ ਕੁ ਆ?
ਬੱਚੇ ਦੀ ਉਮਰ 10 ਸਾਲ ਹੈ ਜੀ।
10 ਸਾਲ।
ਹਾਂਜੀ।
ਤਾਂ ਬੱਚੇ ਨੂੰ ਡਰ ਨਹੀਂ ਲੱਗਾ, ਜਿਵੇਂ ਤੁਸੀਂ ਦੱਸ ਰਹੇ ਸੀ ਕਿ ਇੱਥੇ ਜਿਹੜੀਆਂ ਤੋਪਾਂ ਲੱਗ ਗਈਆਂ ਸਨ, ਟੈਂਕ ਲੱਗ ਗਏ ਸੀਗੇ ਤੁਹਾਡੇ ਖੇਤਾਂ ਦੇ ਵਿੱਚ, ਤੇ ਬੱਚੇ ਨੂੰ ਡਰ ਨਹੀਂ ਲੱਗਦਾ ਸੀ?
ਨਹੀਂ ਜੀ, ਬੱਚੇ ਨੂੰ ਡਰ ਨਹੀਂ ਲੱਗਿਆ ਬਿਲਕੁਲ ਹੀ ਨਹੀਂ। ਹਾਂਜੀ।
ਇਹਦੇ ਮਨ 'ਚ ਕਿੱਦਾਂ ਆਇਆ ਕਿ ਮੈਂ ਫੌਜੀ ਵੀਰਾਂ ਲਈ ਖਾਣ ਪੀਣ ਲਈ ਜਿਹੜਾ ਸਮਾਨ ਆ ਉਹ ਲੈ ਕੇ ਜਾਣਾ?
ਇਹਦੇ ਮਨ 'ਚ ਇਸ ਤਰ੍ਹਾਂ ਆਇਆ ਵੀ ਉਹ ਵੀ ਆਪਣੀ ਡੈਡੀ ਕਹਿੰਦਾ, ਡੈਡੀ ਆਪਣੀ ਉਹ ਸੇਵਾ ਲਈ ਆਏ ਆ ਤੇ ਆਪਣਾ ਫਰਜ਼ ਬਣਦਾ ਵੀ ਉਹਨਾਂ ਦੀ ਕੁਝ ਨਾ ਕੁਝ ਸੇਵਾ ਕਰੀਏ ਹੈਗੇ। ਇਸ ਕਰਕੇ ਲਿਜਾਂਦਾ ਰਿਹਾ ਜੀ, ਜੋ ਵੀ ਉਹਨਾਂ ਨੂੰ ਚਾਹੀਦਾ ਸੀਗਾ ਜੀ। ਹਾਂਜੀ।
ਸਭ ਕੁਝ ਘਰੋਂ ਹੀ ਤਿਆਰ ਹੋ ਕੇ ਜਾਂਦਾ ਰਿਹਾ?
ਹਾਂਜੀ, ਹਾਂਜੀ, ਘਰੋਂ ਹੀ ਲੈ ਕੇ ਜਾਂਦਾ ਰਿਹਾ, ਘਰੋਂ ਤਿਆਰ ਕਰਾ ਕੇ ਆਪਦੀ ਮੰਮਾ ਤੋਂ ਜੀ। ਹਾਂਜੀ।
ਤਾਂ ਸਾਡੇ ਨਾਲ ਬੱਚਾ ਵੀ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਬੇਟਾ, ਨਾਮ ਕੀ ਹੈ ਤੁਹਾਡਾ?
ਸ਼ੋਨ।
ਕਿਹੜੀ ਕਲਾਸ ਚ ਪੜ੍ਹਦੇ ਹੋ?
ਚੌਥੀ।
ਚੌਥੀ ਚ। ਕਿੰਨੀ ਉਮਰ ਕਿੰਨੀ ਹੈ?
10 ਸਾਲ।
10 ਸਾਲ। ਜਦੋਂ ਫੌਜੀ ਵੀਰਾਂ ਕੋਲੇ ਜਾਂਦੇ ਸੀ, ਡਰ ਨਹੀਂ ਲੱਗਦਾ ਸੀ?
ਨਹੀਂ।
ਕੀ ਕੀ ਲੈ ਕੇ ਜਾਂਦੇ ਸੀ?
ਬਰਫ਼, ਪਾਣੀ, ਚਾਹ, ਦੁੱਧ ਤੇ ਲੱਸੀ।
ਉਹ ਵੀ ਅੱਗੋਂ ਕੁਝ ਦਿੰਦੇ ਖਾਣ ਨੂੰ?
ਹਾਂਜੀ, ਉਹ ਵੀ ਬਿਸਕੁਟ, ਚਾਕਲੇਟ ਦਿੰਦੇ ਸੀ, ਟੌਫੀ। ਹਾਂਜੀ।
ਹੁਣ ਫੌਜੀ ਗਏ ਚਲੇ ਆ, ਯਾਦ ਆਉਂਦੀ ਆ?
ਹਾਂਜੀ। ਜੀ।
ਇਕੱਲਾ ਹੀ ਜਾਂਦਾ ਸੀਗਾ?
ਹਾਂਜੀ, ਇਕੱਲਾ ਹੀ।
ਇਕੱਲਾ ਹੀ। ਤੇ ਰਾਤ ਨੂੰ ਜਿੱਦਾਂ ਪਾਪਾ ਦੱਸ ਰਿਹਾ ਕਿ ਰਾਤ ਦੇ ਸਮੇਂ ਵੀ ਖਾਣ ਪੀਣ ਦਾ ਸਮਾਨ ਜਿਹੜਾ ਉਹ ਤੂੰ ਲੈ ਕੇ ਜਾਂਦਾ ਸੀਗਾ, ਰਾਤ ਨੂੰ ਰਾਸਤੇ ਵਿੱਚ ਡਰ ਨਹੀਂ ਲੱਗਦਾ ਸੀਗਾ?
ਨਹੀਂ, ਡਰ ਨਹੀਂ ਲੱਗਦਾ।
ਵੱਡਾ ਹੋ ਕੇ ਕੀ ਬਣਨਾ?
ਫੌਜੀ।
ਫੌਜੀ ਬਣਨਾ। ਮਿਸ ਕਰਦਾ ਹੁਣ ਫੌਜੀਆਂ ਨੂੰ?
ਹਾਂਜੀ।
ਦੁਬਾਰਾ ਮਿਲੇ ਹੋ?
ਹੂੰ।
ਕਿੱਥੇ ਮਿਲੇ ਸੀਗੇ?
ਉੱਥੇ ਸ਼ਹਿਰ।
ਫੋਨ ਤੇ ਗੱਲਬਾਤ ਹੁੰਦੀ ਆ?
ਹਾਂ, ਹੁੰਦੀ।
ਕੀ ਕਹਿੰਦੇ ਉਹ?
ਉਹ ਅੰਦਰ ਆਇਆ ਉੱਥੇ ਕੋਲ ਸਾਡੇ।
ਜਾਨਾ ਹੁੰਦਾ ਫਿਰ?
ਹਾਂ, ਜਾਂਦੇ।
ਹੁਣ ਕਦੋਂ ਗਿਆ ਸੀਗਾ?
ਉਦੋਂ ਹੀ ਗਿਆ ਸੀ ਪਹਿਲਾਂ।
ਤਾਂ ਇਹ ਉਹ ਬੱਚਾ ਮਹਿਜ 10 ਸਾਲ ਇਸ ਬੱਚੇ ਦੀ ਉਮਰ ਆ ਤੇ ਇਸ ਨੂੰ ਸਨਮਾਨਿਤ ਵੀ ਜਿਹੜਾ ਉਹ ਫੌਜ ਵੱਲੋਂ ਕੀਤਾ ਗਿਆ। ਸਾਡੇ ਨਾਲ ਮਾਤਾ ਮੌਜੂਦ ਆ ਜਿਹੜੀ ਆਪਣੇ ਹੱਥੀਂ ਸਮਾਨ ਜਿਹੜਾ ਤਿਆਰ ਕਰਕੇ ਉਹਨਾਂ ਫੌਜੀ ਵੀਰਾਂ ਲਈ ਭੇਜਦੀ ਸੀ। ਗੱਲਬਾਤ ਕਰ ਲੈਂਦੇ ਹਾਂ। ਭੈਣ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਸੰਤੋਸ਼ ਰਾਣੀ ਜੀ। ਹਾਂਜੀ।
ਤਾਂ ਕਿੰਨੇ ਕੀ ਫੌਜ ਜਿਹੜੀ ਇੱਥੇ ਲੱਗੀ ਹੋਈ ਸੀਗੀ?
ਫੌਜ ਕਾਫੀ ਜ਼ਿਆਦਾ ਹੀ ਸੀ। ਹਾਂਜੀ, ਮਤਲਬ ਵੀ ਗਿਣਤੀ ਤੋਂ ਬਾਹਰ ਹੀ ਸੀ। ਠੀਕ ਹੈ।
ਕੋਈ ਟੈਂਕ ਵਗੈਰਾ ਵੀ ਲੱਗੇ ਸੀ?
ਨਾ ਜੀ, ਤੋਪਾਂ ਤੇ ਟੈਂਕ ਲੱਗੇ ਹੋਏ ਸੀ।
ਲੱਗੇ ਹੋਏ ਸੀ।
ਹਾਂਜੀ।
ਆਮ ਤਾਂ ਇੰਨਾ ਕੁਛ ਦੇਖ ਕੇ ਬੱਚੇ ਉਂਝ ਹੀ ਘਬਰਾ ਜਾਂਦੇ ਆ ਜਾਂ ਡਰ ਜਾਂਦੇ ਆ, ਤੇ ਇਹ ਇਕੱਲਾ ਹੀ ਜਾਂਦਾ ਰਿਹਾ?
ਨਹੀਂ, ਇਹ ਭਾਜੀ ਨਹੀਂ ਡਰਦੇ ਸੀਗੇ। ਮੈਨੂੰ ਡਰ ਲੱਗਦਾ ਸੀ, ਬਾਕੀ ਇਹਨੂੰ ਨਹੀਂ ਡਰ ਲੱਗਦਾ ਸੀ। ਇਹ ਇਕੱਲੇ ਜਾਂਦੇ ਸੀ, ਰਾਤ ਵੀ ਇਕੱਲੇ ਜਾਂਦੇ ਸੀ, 9-10 ਵਜੇ ਵਾਪਸ ਆਉਂਦੇ ਸੀ। ਹਾਂ, ਇਕੱਲੇ ਜਾਂਦੇ ਸੀ। ਜੋ ਕਹਿੰਦੇ ਸੀ ਮੈਨੂੰ ਮੈਂ ਬਣਾ ਦੇਣਾ ਹੈ, ਇਹਨੇ ਇਕੱਲੇ ਨੇ ਲੈ ਕੇ ਜਾਣਾ। ਇਹਦੇ ਪਾਪਾ ਕਈ ਵਾਰ ਘਰੇ ਨਹੀਂ ਹੁੰਦੇ ਸੀ, ਇਕੱਲਾ ਲੈ ਜਾਂਦੇ।
ਇਹਦਾ ਆਉਣ ਜਾਣ ਕਿਵੇਂ ਉਹਨਾਂ ਨਾਲ ਬਣਿਆ?
ਇਹ ਪਹਿਲੇ ਦਿਨ ਤੋਂ ਹੀ ਬਣ ਗਿਆ ਸੀ। ਜਿੱਦਣ ਉਹ ਆਏ, ਇੱਥੇ ਬੈਠੇ, ਤੇ ਉਦੋਂ ਹੀ ਇਹ ਮੈਨੂੰ ਕਹਿੰਦਾ ਕਿ ਮੰਮੀ ਪਾਪਾ, ਕਿ ਮੈਂ ਉਹਨਾਂ ਕੋਲ ਚਲਾ ਜਾਵਾਂ, ਤਾਂ ਅਸੀਂ ਕਿਹਾ ਵੀ ਚੱਲ ਜਾਓ। ਤੇ ਉਸ ਦਿਨ ਵੀ ਇਹ ਰਾਤ 8 ਵਜੇ ਤੋਂ ਪਿੱਛੇ ਪਿੱਛੇ ਹੀ ਆਇਆ ਉੱਥੋਂ। 3 ਵਜੇ ਫੌਜ ਲੱਗ ਗਈ ਸੀ, ਉਹ ਤੋਂ ਬਾਅਦ 3-4 ਘੰਟੇ ਇਹਨੇ ਉਹਨਾਂ ਨਾਲ ਹੀ ਬਿਤਾਏ। ਹਾਂਜੀ।
ਤਾਂ ਉਹ ਵੀ ਇਹਨੂੰ ਲੈਣ ਆਉਂਦੇ ਸੀਗੇ ਘਰ?
ਨਹੀਂ, ਉਹ ਆਉਂਦੇ ਨਹੀਂ ਸੀ। ਉਹਨਾਂ ਨੂੰ ਜਿਹੜੀ ਜ਼ਰੂਰਤ ਹੁੰਦੀ ਸੀ ਸਮਾਨ ਦੀ, ਉਹ ਇਹਨੂੰ ਕਹਿ ਦਿੰਦੇ ਸੀ ਕਿ ਆਪਦੀ ਮੰਮਾ ਕੋਲ ਘਰੋਂ ਲੈ ਆ, ਤੇ ਮੈਂ ਉਹਨੂੰ ਇਹ ਕਹਿੰਦੇ ਸੀ ਤੇ ਫਿਰ ਇਹ ਲੈ ਜਾਂਦੇ ਸੀ, ਮੈਂ ਬਣਾ ਦਿੰਦੀ ਸੀ ਜੋ ਵੀ।
ਇੱਕ ਫੋਟੋ ਵਾਇਰਲ ਹੋ ਰਹੀ ਹੈ ਜਿਸ ਵਿੱਚ ਸਨਮਾਨਿਤ ਜਿਹੜਾ ਬੱਚੇ ਨੂੰ ਕੀਤਾ ਗਿਆ, ਉਹ ਕਿੱਥੇ ਕੀਤਾ ਗਿਆ ਸੀਗਾ ਫਿਰ?
ਇਹ ਫਿਰੋਜ਼ਪੁਰ।
ਹਾਂਜੀ, ਮਮਦੋਟ ਹਾਲ ਚ ਕੀਤਾ।
ਕਿੰਨਾ ਕੁ ਮਾਣ ਜਿਹੜਾ ਮਹਿਸੂਸ ਹੋਇਆ ਕਿ ਛੋਟਾ ਜਿਹਾ ਬੱਚਾ ਹਜੇ ਮਹਿਜ਼ 10 ਸਾਲ ਤੁਸੀਂ ਦੱਸ ਰਹੇ ਹੋ ਉਮਰ ਆ, ਤਾਂ ਫੌਜ ਵੱਲੋਂ ਸਨਮਾਨਿਤ ਕੀਤਾ ਗਿਆ, ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਮਾਣ ਤਾਂ ਬਹੁਤ ਹੀ ਜ਼ਿਆਦਾ ਹੋਇਆ ਹੈ ਵੀ ਇੰਨੀ ਛੋਟੀ ਉਮਰ ਵਿੱਚ ਇੰਨਾ ਵੱਡਾ ਇਹਨੇ ਮੁਕਾਮ ਹਾਸਲ ਕੀਤਾ ਹੈ ਤੇ ਮਾਣ ਵਰਗੀ ਗੱਲ ਹੈ। ਬਹੁਤ ਮਾਣ ਹੋਇਆ ਸੀ।
ਤੁਹਾਡੀ ਸੋਚ ਕੀ ਆ, ਜਿਵੇਂ ਕਹਿੰਦਾ ਕਿ ਮੈਂ ਵੱਡਾ ਹੋ ਕੇ ਫੌਜ 'ਚ ਹੀ ਭਰਤੀ ਹੋਣਾ ਹੈ?
ਨਹੀਂ, ਇਹ ਫੌਜ ਤਾਂ ਹੋਣਾ ਹੀ, ਇਹ ਤਾਂ ਪਹਿਲਾਂ ਤੋਂ ਹੀ ਕਹਿੰਦਾ ਹੈ ਕਿ ਮੈਂ ਫੌਜੀ ਬਣਾਂਗਾ। ਮੈਨੂੰ ਕਹਿੰਦਾ ਵੀ ਮੰਮੀ, ਮੈਂ ਸਰਦਾਰ ਬਣਨਾ ਹੈ ਤੇ ਮੈਂ ਫੌਜ ਵਿੱਚ ਹੀ ਭਰਤੀ ਹੋਵਾਂਗਾ ਜਦੋਂ ਹੀ ਮੈਂ ਵੱਡਾ ਹੋਵਾਂਗਾ।
ਕਿੰਨੇ ਬੱਚੇ ਕਿੰਨੇ ਤੁਹਾਡੇ?
ਮੇਰੇ ਤਿੰਨ ਬੱਚੇ ਨੇ, ਇੱਕ ਬੇਟੀ, ਦੋ ਬੇਟੇ।
ਦੂਜਾ ਬੇਟਾ ਵੀ ਪੜ੍ਹਦਾ?
ਛੋਟਾ ਹੈ, ਹਾਂਜੀ, ਉਹ ਛੋਟਾ ਹੈ।
ਤਾਂ ਉਹਦੇ ਬਾਰੇ ਵੀ ਕੋਈ ਸੋਚਿਆ ਕਿ ਉਹਨੂੰ ਵੀ ਫੌਜ 'ਚ ਭਰਤੀ ਹੋਣਾ ਜਾਂ ਇਹਨੂੰ ਵੀ ਫੌਜ 'ਚ ਭਰਤੀ ਕਰਾਉਣਾ?
ਹੁਣ ਪਹਿਲ ਤਾਂ ਇਹਦੀ ਏ, ਇਹ ਕਹਿੰਦਾ ਮੈਂ ਤਾਂ ਫੌਜ ਵਿੱਚ ਹੀ ਭਰਤੀ ਹੋਣਾ ਹੈ। ਤੇ ਉਹ ਅਜੇ ਪੜ੍ਹੇਗਾ ਲਿਖੇਗਾ, ਬਾਕੀ ਇੰਨਾ ਹੈ ਵੀ ਮੇਰੇ ਮਨ ਵਿੱਚ ਹੈਗੀ ਵੀ ਚਲੋ ਇਹ ਉਹਨਾਂ ਨੂੰ ਦੇਸ਼ ਦੀ ਸੇਵਾ ਵਾਸਤੇ ਫੌਜੀ।
ਤਾਂ ਬਿਲਕੁਲ ਇਹ ਸੀ ਸਾਡੇ ਨਾਲ ਉਹ ਬੱਚਾ ਅਤੇ ਬੱਚੇ ਦੇ ਮਾਂ-ਬਾਪ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ ਤੇ ਇਸ ਬੱਚੇ ਨੂੰ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਸਨਮਾਨਿਤ ਜਿਹੜਾ ਫੌਜ ਵੱਲੋਂ ਕੀਤਾ ਗਿਆ, ਕਿਉਂਕਿ ਜਦ ਭਾਰਤ ਪਾਕਿਸਤਾਨ ਵਿਚਕਾਰ ਤਣਾਅ ਜਿਹੜਾ ਬਣਿਆ ਸੀਗਾ, ਉਸ ਦੌਰਾਨ ਇਸ ਬੱਚੇ ਨੇ ਫੌਜ ਦੀ ਕਾਫੀ ਸੇਵਾ ਜਿਹੜੀ ਆ ਉਹ ਕੀਤੀ ਆ। ਨਾ ਦਿਨ ਦੇਖਿਆ, ਨਾ ਰਾਤ ਦੇਖੀ। ਜਿੱਦਾਂ ਤੁਹਾਨੂੰ ਪਹਿਲਾਂ ਦੱਸ ਕੇ ਹਟੇ ਆ ਕਿ ਆਮ ਬੱਚਾ ਜਿਹੜਾ ਰਾਤ ਦੇ ਸਮੇਂ ਘਰ ਤੋਂ ਬਾਹਰ ਨਿਕਲਣ ਲੱਗੇ ਆਮ ਹੀ ਬੱਚੇ ਛੋਟੇ ਛੋਟੇ ਡਰ ਜਾਂਦੇ ਆ, ਤੇ ਇਸ ਬੱਚੇ ਨੇ ਕੋਈ ਡਰ ਖੌਫ ਜਿਹੜਾ ਉਹ ਨਹੀਂ ਮੰਨਿਆ, ਤਾਂ ਘਰੋਂ ਖਾਣ ਪੀਣ ਦਾ ਰਾਸ਼ਨ, ਦੁੱਧ, ਲੱਸੀ, ਬਰਫ਼ ਸਭ ਕੁਝ ਫੌਜ ਲਈ ਉੱਥੇ ਪਹੁੰਚਾਉਂਦਾ ਰਿਹਾ। ਸੋ ਲੋੜ ਹੈ ਹੋਰਾਂ ਬੱਚਿਆਂ ਨੂੰ ਵੀ ਇਸ ਤਰ੍ਹਾਂ ਬਹਾਦਰ ਬਣਨ ਦੀ, ਤਾਂ ਜੋ ਫੌਜੀ ਵੀਰਾਂ ਦੇ ਨਾਲ ਨਾਲ ਦੇਸ਼ ਦੀ ਸੇਵਾ ਜਿਹੜੀ ਆ ਉਹ ਕਰ ਸਕੇ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਖਾਣਾ, ਫਿਰੋਜ਼ਪੁਰ ਟੈਲੀਵਿਜ਼ਨ।